ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ। ਪਿੰਡ ਵਿੱਚ ਇਹੀ ਚੱਲ ਰਿਹਾ ਸੀ ਕਿ ਇਹ ਵੀ ਸਮਾਂ ਮਿਲਿਆ ਆ, ਇਹਦੇ ਵਿੱਚ ਵੀ ਕੋਈ ਰਾਜ਼ ਹੈਗਾ। ਫਿਰ ਸਿੰਗਿੰਗ ਹੈ, ਸਿੰਗਿੰਗ ਮੈਂ ਕਿਸੇ ਤੋਂ ਨਹੀਂ ਸਿੱਖੀ। ਹੁਣ ਮੈਂ ਬਹੁਤ ਸਾਰੀ ਭਾਸ਼ਾ 'ਚ ਗਾ ਲੈਂਦੀ ਹਾਂ। ਅਤੇ ਉੱਥੇ ਕੀਰਤਨ ਸੁਣਦੀ ਹੁੰਦੀ ਸੀ ਜਦੋਂ ਕੀਰਤਨ ਸੁਣਨਾ, ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਕਿ ਮੈਨੂੰ ਨਾ ਮੈਂ ਥੀਏਟਰ ਸਿੱਖਿਆ, ਪੈਸੇ ਨਹੀਂ ਸੀ, ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਥੀਏਟਰ ਅਤੇ ਸਿੰਗਿੰਗ ਤਾਂ ਬਹੁਤ ਦੂਰ ਦੀ ਗੱਲ ਹੈ, ਹੈ ਨਾ। ਅਤੇ ਉਹ ਫਿਰ ਇੱਦਾਂ ਹੀ ਸਿੱਖਿਆ, ਮਤਲਬ ਗੁਰੂ ਸਾਹਿਬ ਜਦੋਂ ਕੀਰਤਨ ਕਰਨਾ ਉੱਥੇ ਰਾਗੀਆਂ ਨੇ, ਰਾਗੀ ਸਿੰਘਾਂ ਨੇ ਕੀਰਤਨ ਕਰਨਾ, ਉਹੀ ਚੀਜ਼ ਸੁਣਨੀ, ਅੱਛਾ ਇੱਦਾਂ ਸੁਰ ਲੱਗਦੇ ਆ, ਅੱਛਾ ਇੱਦਾਂ ਹੁੰਦਾ ਆ, ਅੱਛਾ ਇੱਦਾਂ ਹੁੰਦਾ, ਉਹ ਚੀਜ਼ਾਂ ਦਿਮਾਗ 'ਚ ਬੈਠ ਗਈਆਂ। ਫਿਰ ਉਹ ਹੁਣ ਗਾ ਵੀ ਲੈਂਦੀ ਹਾਂ। ਯਾਰ ਤੁਸੀਂ ਨਾ ਸੱਚੀ ਪਹਿਲਾਂ ਦੀ ਗੱਲ ਮੈਨੂੰ ਇੰਨਾ ਪੁੱਛ ਲਈਆਂ ਗੱਲਾਂ ਦਿਲ ਦੀਆਂ, ਰੋ ਪਈ। ਇੰਨਾ ਵਧੀਆ ਮੇਕਅਪ ਕਰਕੇ ਆਈ ਸੀ ਨਾ ਮੈਂ, ਸਾਰਾ ਹੀ ਖਰਾਬ ਹੋ ਗਿਆ ਰੋ ਰੋ ਕੇ। ਮੈਂ ਪਹਿਲਾਂ ਸੋਚ ਕੇ ਆਈ ਸੀ ਯਾਰ ਮੈਂ ਕੋਈ ਨਾ ਪੁਰਾਣੀ ਗੱਲ ਨਹੀਂ ਯਾਦ ਕਰਨੀ, ਠੀਕ ਹੈ, ਮੈਂ ਰੋਣਾ ਨਹੀਂ ਹੈ, ਪਰ ਹੁਣ ਕੀ ਕਰਾਂ ਦੱਸੋ, ਫਿਲਟਰ ਲਾ ਦਿਓ ਯਾਰ, ਠੀਕ ਹੈ, ਫਿਲਟਰ ਨਹੀਂ ਭੁੱਲਣਾ। ਗਾਣਾ ਗਾਣਾ ਕਿਹਾ ਨਾ ਤੁਸੀਂ, ਗਾਣਾ ਠੀਕ ਹੈ, ਮੈਂ ਸੁਣਾ ਦਿੰਦੀ ਹਾਂ। ਮੈਂ ਤਾਮਿਲ 'ਚ ਗਾ ਲੈਂਦੀ ਹਾਂ, ਮਰਾਠੀ 'ਚ ਗਾ ਲੈਂਦੀ ਹਾਂ, ਇੰਗਲਿਸ਼ 'ਤੇ ਗਾ ਲੈਂਦੀ ਹਾਂ, ਹਿੰਦੀ ਗਾ ਲੈਂਦੀ ਹਾਂ, ਬੈਂਗੋਲੀ ਗਾ ਲੈਂਦੀ ਹਾਂ, ਅਰੈਬਿਕ ਗਾ ਲੈਂਦੀ ਹਾਂ, ਹੋਰ ਵੀ ਕਾਫੀ ਭਾਸ਼ਾ ਨੇ, ਮੈਂ ਕਾਫੀ ਭੁੱਲ ਵੀ ਗਈ ਹਾਂ, ਮਤਲਬ ਭੋਜਪੁਰੀ ਗਾ ਲੈਂਦੀ ਹਾਂ ਅਤੇ ਕਾਫੀ ਗਾ ਲੈਂਦੀ ਹਾਂ।
ਇਹ ਸਾਰੀਆਂ ਭਾਸ਼ਾ ਤੁਸੀਂ ਕਿੱਥੋਂ ਸਿੱਖੀਆਂ ਫਿਰ? ਰਹਿੰਦੇ ਤਾਂ ਤੁਸੀਂ ਪੰਜਾਬ 'ਚੋਂ।
ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਮੈਨੂੰ ਮਤਲਬ ਮਜ਼ਾ ਆਉਂਦਾ ਸੀ ਕੋਈ ਚੀਜ਼ ਨੂੰ ਸਰਚ ਕਰਨਾ, ਗਾਣਾ ਸਰਚ ਕਰਨਾ, ਅੱਛਾ ਆਹ ਆ, ਇਹ ਸਿੰਧੀ ਭਾਸ਼ਾ ਦਾ, ਇਹ ਇੱਥੋਂ ਦਾ ਆ, ਓਕੇ, ਇਹਦਾ ਮਤਲਬ ਕੀ ਹੈ, ਫਿਰ ਉਹਦੇ ਵਰਡ ਸਰਚ ਕਰਨੇ, ਫਿਰ ਉਹਨੂੰ ਗਾਣਾ, ਫਿਰ ਉਹ ਵਧੀਆ ਲੱਗਣਾ।
ਜੀ, ਪਹਿਲੇ ਪੰਜਾਬੀ 'ਚ ਸੁਣਾਓ ਤੁਸੀਂ, ਫਿਰ ਬਾਕੀ ਭਾਸ਼ਾ ਦੇ ਵਿੱਚ ਵੀ ਸੁਣਾ ਦਿਓ ਤੁਸੀਂ।
ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਜੀ।